ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਦਰਸ਼ਨ ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ, ਹਰ ਦੇਖਣ ਕੈ ਤਾਈ। ਕਿਰਪਾ ਕਰੇ ਤਾਂ ਸਤਿਗੁਰ ਮੇਲੈ, ਹਰ ਹਰ ਨਾਮ ਧਿਆਈ, ਹਰ ਹਰ ਨਾਮ ਧਿਆਈ, ਹਰ ਹਰ ਨਾਮ ਧਿਆਈ, ਹਰ ਹਰ ਨਾਮ ਧਿਆਈ। ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁਖ ਵੀ ਤੁਝੇ ਆਈ, ਦੁਖ ਵੀ ਤੁਝੇ ਧਿਆਈ।
ਜੇ ਸੁਖ ਦੇਤਾ ਤੁਝੇ ਅਰਾਧੀ, ਦੁਖ ਭੀ ਤੁਝੇ ਧਿਆਈ। ਦੁਖ ਭੀ ਤੁਝੇ ਧਿਆਈ, ਦੁਖ ਭੀ ਤੁਝੇ ਧਿਆਈ।
ਜੇ ਸੁਖ ਦੇਤਾ ਤੁਝੇ ਅਰਾਧੀ, ਦੁਖ ਵੀ ਤੁਝੇ ਧਿਆਈ। ਜੇ ਭੁਖ ਦੇਤਾ ਇਤ ਹੀ ਰਾਜਾ, ਦੁਖ ਵਿੱਚ ਸੁਖ ਮਨਾਈ, ਦੁਖ ਵਿੱਚ ਸੁਖ ਮਨਾਈ, ਦੁਖ ਵਿੱਚ ਸੁਖ ਮਨਾਈ, ਦੁਖ ਵਿੱਚ ਸੁਖ ਮਨਾਈ। ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ। ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਵਾਹਿਗੁਰੂ ਜੀ। ਜੇ ਭੁਖ ਦੇਤਾ ਇਤ ਹੀ ਰਾਜਾ, ਦੁਖ ਵਿੱਚ ਸੁਖ ਮਨਾਈ, ਦੁਖ ਵਿੱਚ ਸੁਖ ਮਨਾਈ। ਜੇ ਭੁਖ ਦੇ ਤਾਂ ਇਤ ਹੀ ਰਾਜਾ, ਜੇ ਭੁਖ ਦੇ ਤਾਂ ਇਤ ਹੀ ਰਾਜਾ, ਦੁਖ ਵਿੱਚ ਸੁਖ ਮਨਾਈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾ, ਪੱਖਾ ਫੇਰੀ ਪਾਣੀ ਢੋਵਾ, ਜੋ ਦੇਵੈ ਸੋ ਖਾਇ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ, ਹਰ ਮੇਲ ਲਿਓ ਵਡਿਆਈ।
ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲੇਹੁ ਵਡਿਆਈ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ ਵਡਿਆਈ।
ਹਰ ਮੇਲ ਲਿਓ ਵਡਿਆਈ। ਨਾਨਕ ਗਰੀਬ, ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ, ਹਰ ਮੇਲ ਲਿਓ ਵਡਿਆਈ।
ਨਾਨਕ ਗਰੀਬ ਢਹਿ ਪਿਆ ਦੁਆਰੇ, ਮੇਲ ਲੇਹੁ ਵਡਿਆਈ, ਢਹਿ ਪਏ ਦੁਆਰਿਆ। ਰੱਖ ਲੇਵੋ ਦੀਨ ਦਿਆਲ, ਦੇਵੋ ਦੀਨ ਦਿਆਲ ਪਰ ਮਤ ਕੋ ਹਾਰਿਆ। ਭਗਤ ਵਚਨ ਤੇਰਾ ਬਿਰਦ ਹਰ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਇ ਬਿਨਉ ਮੋਇ ਸਾਰਿਆ। ਕਰ ਕੈ ਲਿਓ ਦਿਆਲ ਸਾਗਰ ਸੰਸਾਰਿਆ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਬਾਣੀ ਕੇ ਮੋਹਿਤ, ਕਲਯੁਗ ਕੇ ਜਹਾਜ਼ ਚਵਰ ਛਤਰ ਤਖਤਾਂ।
ਦੇ ਮਾਲਕ, ਪਾਤਸ਼ਾਹ ਦੇ ਪਾਤਸ਼ਾਹ ਦੀਨ ਦਿਆਲ ਸਤਿਗੁਰੂ ਮਹਾਰਾਜ ਜੀ ਸਭੇ ਸਾਂਝੀਵਾਲਤਾ ਦੇ ਰਹਿਬਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਅੰਮ੍ਰਿਤ ਵੇਲੇ ਤੋਂ ਲੈ ਕੇ ਤਖਤਾਂ ਤੇ ਬਿਰਾਜਮਾਨ ਹੋ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਰਹੇ ਆ। ਅੱਜ ਉਹ ਦੇ ਰਿਹਾ ਨਾ ਜੀ, ਸੰਗਤਾਂ ਨੂੰ ਬੇਨਤੀ ਹੈ ਥੋੜਾ ਜਿਹਾ ਧਿਆਨ ਦੇਣ, ਕਿਉਂਕਿ ਧਿਆਨ ਦਾ ਹੋਣਾ ਬੜਾ ਜ਼ਰੂਰੀ ਹੈ। ਸਾਵਧਾਨ ਇਕਾਗਰ ਚੇਤ, ਜੇ ਸੇਵਾ ਵੀ ਕਰਨੀ ਹੈ ਤੇ ਪਾਤਸ਼ਾਹ ਜੀ ਕਹਿੰਦੇ ਚਿੱਤ ਲਾਉਣਾ ਬੜਾ ਜ਼ਰੂਰੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੇਵਾ ਕਈ ਪ੍ਰਕਾਰ ਦੀ ਹੈ। ਅੱਜ ਉਹ ਦਿਨ ਹੈ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦਾ ਨਾਮ ਕੀ ਹੈ? ਮਾਧੋ ਦਾਸ ਵੈਰਾਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਲక్ష్ਮਣ ਦਾਸ ਵੀ ਹੋਇਆ। ਜਦੋਂ ਸਤਿਗੁਰਾਂ ਨੇ ਕਿਰਪਾ ਕੀਤੀ ਨਾ ਜੀ, ਪਾਤਸ਼ਾਹ ਨਾਲ ਮੇਲ ਹੋਇਆ, ਐਸੀ ਕਿਰਪਾ ਹੋਈ, ਐਸੇ ਦਰਸ਼ਨ ਕੀਤੇ। ਕਿਉਂ? ਅੰਦਰ ਸੱਚਾ ਪਿਆਰ ਸੀ। ਪਾਤਸ਼ਾਹ ਜੀ ਕਹਿੰਦੇ ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ।
ਸਾਹਮਣੇ।
ਐਸੀ ਕਿਰਪਾ ਕੀਤੀ ਉਸ ਬਾਬੇ ਬੰਦੇ ਸਿੰਘ ਬਹਾਦਰ ਨੇ। ਸਾਹਿਬਾਂ ਦੇ ਛੋਟੇ ਫਰਜ਼ੰਦ ਤੁਹਾਨੂੰ ਸਭਨਾਂ ਨੂੰ ਪਤਾ ਹੈ, ਐਸੇ ਮਹਾਨ ਪਿਤਾ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸਾਨੂੰ ਬਹੁਤ ਵੱਡੀ ਦੇਣ ਆ। ਅੱਜ ਸਾਨੂੰ ਬਹੁਤ ਸੁੱਖ ਮਿਲੇ, ਪਰ ਕਿਤੇ ਪੁਰਾਤਨ ਸਿੱਖਾਂ ਵੱਲ ਝਾਤ ਮਾਰੋ, ਕੈਸੇ ਸਿੱਖ ਹੋਣਗੇ? ਅੱਧਾ ਅੱਧਾ ਪ੍ਰਸ਼ਾਦਾ ਤੇ ਜਲ ਤੇ ਗੁਜ਼ਰਾਨ ਕਰਨ ਵਾਲੇ ਸ਼ੁਕਰ ਕਰਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਮੀਰ ਮਨੂ ਦੀ ਜੇਲ੍ਹ ਅੰਦਰ ਪੜੋ ਇਤਿਹਾਸ, 1 2 3 4 ਨਹੀਂ, ਇਤਿਹਾਸ ਭਰਿਆ ਹੈ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਵਣ, ਬਹੁਤਾ ਸਮਾਂ ਉਹ ਰਾਜ ਨਹੀਂ ਕਰਦੀਆਂ।
ਵਾਹ।
ਐਸੇ ਕੌਮਾਂ ਦੇ ਮਹਾਨ ਯੋਧਿਆਂ, ਬੀਬੀਆਂ, ਮਾਤਾਵਾਂ, ਭੈਣਾਂ ਹੋਈਆਂ, ਜਿਨ੍ਹਾਂ ਨੇ ਸਾਰਾ ਸਾਲ ਤਸ਼ੱਦਦ ਹੁੰਦਾ ਰਿਹਾ, ਸਵਾ ਸਵਾ ਮਣ ਦੇ ਪੀਸਣੇ ਪੀਸੇ ਗਏ। ਸ਼ਾਮ ਦੇ ਸਵੇਲੇ ਸੋਦਰ ਸਾਹਿਬ ਦਾ ਜਾਪ ਹੋਇਆ। ਅਰਦਾਸ ਦੇ ਬੜੇ ਪਿਆਰੇ ਬੋਲ ਸਨ, ਕਹਿੰਦੇ ਅਕਾਲ ਪੁਰਖ, ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ, ਚਾਰ ਪਹਿਰ ਰੈਣ ਆਈ ਸੁੱਖਾਂ ਦੀ ਬਤੀਤ ਕਰਨੀ।
ਵਾਹਿਗੁਰੂ।
ਗੁਰੂ ਕੇ ਸਿੱਖੋ, ਆਪੋ ਆਪਣੇ ਮਨਾਂ ਦੇ ਝਾਤ ਮਾਰੀਏ, ਅਸੀਂ ਕਿੰਨਾ ਕੁ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦੇ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ ਜੇ ਕਿਤੇ ਸਾਨੂੰ ਅੱਜ ਵੇਖਣ, ਸਾਨੂੰ ਸਵਾਲ ਕਰਨ, ਸਿੱਖਾ ਤੇਰੇ ਬਦਲੇ ਮੈਂ ਆਪਣਾ ਸਾਰਾ ਪਰਿਵਾਰ ਵਾਰਿਆ। ਆਪਣੇ ਜਿਗਰ ਦੇ ਟੋਟੇ ਚਾਰ ਸਾਹਿਬਜ਼ਾਦੇ, ਬਜ਼ੁਰਗ ਮਾਤਾ, ਮਾਤਾ ਗੁਜਰ ਕੌਰ, 9 ਸਾਲ ਦੀ ਉਮਰ 'ਚ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਡੇ ਇਕੱਲੇ ਤੋਂ ਨਹੀਂ, ਹਿੰਦ ਦੀ ਚਾਦਰ ਬਣ ਕੇ 9 ਸਾਲ ਦੀ ਉਮਰ ਹੈ। ਸਾਧ ਸੰਗਤ, ਕਿਤੇ ਝਾਤ ਮਾਰੋ। ਕਹਿਣ ਤੋਂ ਭਾਵ ਕਿ ਸਾਰਾ ਪਰਿਵਾਰ ਸਾਡੇ ਤੋਂ ਵਾਰਨ ਤੋਂ ਬਾਅਦ ਸਾਡੀ ਫਿਰ ਵੀ ਸੁੱਖ ਮੰਗਦੇ ਹੈ। ਉਸ ਬਹਾਦਰ ਜਰਨੈਲ ਸੂਰਬੀਰ ਨੇ ਕੀ ਕੀਤਾ ਹੈ? ਸਮਾਣਾ 1, 2, 3, 4 ਜਿਹੜੇ ਵੀ ਸ਼ਹਿਰ ਨਿਗਾਹ ਚ ਆਏ, ਸਾਧ ਸੰਗਤ, ਸਰਹੰਦ ਫਤਿਹ ਕੀਤੀ ਹੈ। ਗੁਰੂ ਕਿਰਪਾ ਕਰੇ, ਅੱਜ ਉਹਨਾਂ ਦਾ ਵੀ ਸੰਤ ਫਤਿਹ ਦਿਵਸ ਹੈ, ਜਿਨ੍ਹਾਂ ਨੇ ਸਾਧ ਸੰਗਤ ਮਹਾਨ ਕੁਰਬਾਨੀ। ਦੇਖੋ, ਬਾਬੇ ਬੰਦਾ ਸਿੰਘ ਬਹਾਦਰ ਦਾ ਸਾਧ ਛੋਟੀ ਜਿਹੀ ਉਮਰ ਦਾ ਬੱਚਾ, ਜਿਹਦਾ ਨਾਮ ਕੀ ਹੈ? ਸਰਦਾਰ ਅਜੈ ਸਿੰਘ, ਉਹਦਾ ਕਾਲਜਾ ਕੱਢ ਕੇ ਬਾਬੇ ਬੰਦੇ ਬਹਾਦਰ ਦੇ ਮੁਖ 'ਚ ਪਾਇਆ ਗਿਆ। ਉਹਨਾਂ ਨੂੰ ਮਾਸ ਸਾਧ ਨਿਚੋੜਿਆ ਗਿਆ। ਬਹੁਤ ਵੱਡੀ ਸ਼ਹਾਦਤ। ਅੱਜ ਉਸ ਸਪੂਤ ਨੂੰ ਯਾਦ ਕੀਤਾ ਜਾਂਦਾ ਹੈ। ਆਓ ਤਰਲਾ ਕਰੀਏ, ਪਾਤਸ਼ਾਹ ਜੀ ਮਹਾਰਾਜ ਕਿਤੇ ਕਿਰਪਾ ਕਰੋ, ਤੁਸੀਂ ਰਹਿਮਤ ਕਰਨੀ ਹੈ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਤਿਸ ਪੈ ਆਪ ਜਾਈ, ਦਰਸ਼ਨ ਹਰ ਦੇਖਣ ਕੈ ਤਾਈ। ਕਿਰਪਾ ਕਰੇ ਤਾਂ ਸਤਿਗੁਰ ਮੇਲੈ, ਹਰ ਹਰ ਨਾਮ ਧਿਆਈ। ਆਓ ਜਪਣਾ ਕਰੀਏ ਜੀ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ
ਵਡਿਆਈ।
ਮੇਲਿਓ
ਵਡਿਆਈ।
ਮੇਲ ਲਿਓ ਦਿਆਲ ਢਹਿ ਪਏ ਦੁਆਰਿਆ। ਰਖ ਲੇਵੋ ਦੀਨ ਦਿਆਲ ਪਰਮਤ ਕੋ ਹਾਰਿਆ। ਭਗਤ ਬਚਨ ਤੇਰਾ ਬਿਰਦ ਹਰ ਪਤਿਤ ਉਦਾਰਿਆ। ਤੁਝ ਬਿਨ ਨਾਹੀ ਕੋਏ, ਬਿਨੁ ਮੋਹਿ ਸਾਰਿਆ, ਬਿਨੁ ਮੋਹਿ ਸਾਰਿਆ। ਕਰ ਗਏ ਲੇਹੁ ਦਿਆਲ ਸਾਗਰ ਸੰਸਾਰਿਆ। ਕਰ ਗਏ ਲੇਹੁ ਦਿਆਲ ਸਾਗਰ ਸੰਸਾਰਿਆ, ਸਾਗਰ ਸੰਸਾਰਿਆ, ਸਾਗਰ ਸੰਸਾਰਿਆ। ਨਾਨਕ ਗਰੀਬ ਢਹਿ ਪਿਆ ਦੁਆਰੇ, ਹਰ ਮੇਲ ਲਿਓ
ਵਡਿਆਈ।
ਹਰ ਮੇਲ ਲਿਓ ਵਡਿਆਈ, ਹਰ ਮੇਲ ਲਿਹੋ ਵਡਿਆਈ, ਹਰ ਮੇਲ ਲਿਹੋ ਵਡਿਆਈ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਈ, ਹਉ ਤਿਸ ਪੈ ਆਪ ਵਿਚਾਈ, ਕੋਈ ਆਨ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ। ਵਾਹਿਗੁਰੂ।